ਹੈਲੋ, ਹਾਂਜੀ ਗਾਇਸ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਕਿਵੇਂ ਹੋ ਸਾਰੇ? I hope ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਦਿਖਾਉਨੇ ਆ, ਤੁਹਾਨੂੰ ਪਤਾ ਹੀ ਹੈ ਹੁਣ ਮੀਂਹ ਦਾ ਮੌਸਮ ਹੈ, ਸ਼ੁਰੂ ਹੋ ਰਿਹਾ ਏ ਤੇ ਘਰ ਦੇ ਲਗਾ ਰਹੇ ਸੀ ਮਿੱਟੀ ਤੇ ਮੰਮੀ ਹੋਰੀ ਸਾਰੇ, ਬਾਈ ਹੋਰੀ, ਚਾਚੂ ਹੋਰੀ ਕਹਿੰਦੇ ਸਾਡਾ ਵੀ ਬਲੌਗ ਬਣਾਓ, ਸਾਨੂੰ ਵੀ ਦਿਖਾਓ ਬਲੌਗ ਦੇ ਵਿੱਚ। ਉਹਨਾਂ ਦਾ ਵੀ ਸ਼ੌਂਕ ਪੂਰਾ ਕਰਦੇ ਆ। ਹਾਂਜੀ, ਮੌਸਮ ਕਿੰਨੇ ਡਿਗਰੀ ਮੌਸਮ ਅੱਜ?
ਕਰਨ ਕਿੱਥੇ ਆ? ਉਹਨੂੰ ਵੀ ਸੱਦ ਲਾ ਪਾਣੀ ਦੀ ਬਾਲਟੀ।
ਹਾਂ, ਪੰਤਾਲੀ ਡਿਗਰੀ ਮੌਸਮ ਆ ਜੀ। ਤੇ ਤੁਸੀਂ ਦੇਖ ਹੀ ਰਹੇ ਹੋ ਕਿੰਨਾ ਔਖਾ ਕੰਮ ਕਰਨਾ ਗਰਮੀ ਦੇ ਵਿੱਚ। ਲਾਈ ਹੋਈ ਆ, ਗਰਮੀ ਬਹੁਤ ਹੈ ਤੇ ਕੋਠੇ ਤੇ ਲੱਗ ਰਹੀ ਆ ਮਿੱਟੀ। ਦੇਖੋ, ਤੁਹਾਨੂੰ ਛੱਤ ਤੇ ਵੀ ਚੜ੍ਹ ਕੇ ਦਿਖਾਉਨੇ ਆ। ਦੇਖੋ, ਪੌੜੀ ਵੀ ਲੱਕੜ ਦੀ ਆ, ਬਿਲਕੁਲ ਪਹਿਲਾਂ ਵਾਲੀਆਂ ਚੀਜ਼ਾਂ। ਹਾਂਜੀ, ਆਹ ਦੇਖੋ ਦੀਦੀ, ਹੋ ਉੱਥੋਂ ਲੈ ਕੇ ਦੇਖੋ ਇੱਥੋਂ ਤੱਕ ਮਿੱਟੀ ਫੇਰੀ ਇੰਨੀ ਗਰਮੀ ਦੇ ਵਿੱਚ। ਬਹੁਤ ਔਖੀ ਆ ਬਈ ਮਿਹਨਤ ਕਰਨੀ। ਹਲੇ ਆਹ ਵਾਲਾ ਕੋਠਾ ਪਿਆ ਏ। ਹਾਂਜੀ, ਸਾਰੇ ਲੱਗੇ ਹੋਏ ਨੇ, ਮੰਮੀ, ਹਾਂਜੀ, ਬ੍ਰਦਰ ਆ, ਅੰਕਲ ਸਾਡੀ ਹੈਲਪ ਕਰਾ ਰਹੇ ਨੇ।
ਇੱਥੇ ਪਾਉਣਾ ਪਾਣੀ, ਇੱਥੇ ਆ, ਥੱਲੇ ਆ, ਇੱਥੇ ਰੱਖ।
ਚੱਲ ਕੋਈ ਨਾ, ਚਲ। ਹਾਂਜੀ, ਫਿਰ ਆਉਣ ਦਿਓ ਬਾਲਟੀ।
ਅੱਛਾ ਅੱਛਾ ਪੁੱਤ। ਹਾਂ ਭਾਈ।
ਪਹਿਲਾਂ ਤਾਂ ਬੱਠਲਾਂ ਨਾਲ ਮਿੱਟੀ ਆਉਂਦੀ ਸੀ ਜੀ, ਫਿਰ ਕੰਮ ਸੌਖਾ ਕਰਿਆ, ਥੋੜਾ ਜਿਹਾ ਔਖਾ ਲੱਗ ਰਿਹਾ ਸੀ ਗਰਮੀ ਦਾ ਕਰਕੇ, ਹੁਣ ਬਾਲਟੀ ਨਾਲ ਪ੍ਰੋਸੈਸ ਸ਼ੁਰੂ ਕੀਤਾ ਏ।
Hi guys.
Hello, ਮੀਂਹ ਦਾ ਮੌਸਮ ਸ਼ੁਰੂ ਹੋਇਆ ਹੋਇਆ ਜੀ, ਹੁਣ ਤੁਹਾਨੂੰ ਪਤਾ ਹੀ ਆ।
ਤਾਂ ਹੀ ਕੋਠੇ ਤੇ ਮਿੱਟੀ ਲੱਗਦੀ ਆ।
ਹੋਰ ਕੋਠਿਆਂ ਤੇ ਮਿੱਟੀ ਲੱਗ ਰਹੀ ਆ।
ਲਾਲਾ ਕਰਨਾ ਦੀਦੀ ਇੱਧਰ ਟੈਕ ਪਕਾ ਮਲ ਕੇ ਨਹੀਂ ਕਰਨਾ। ਕਿਹਨੂੰ ਲਾਈ? ਕਿਸੇ ਨੂੰ ਨਹੀਂ ਲਾਈ, ਤੂੰ ਨਹੀਂ ਲਾਇਆ ਕੁਛ, ਕਿਸੇ ਨੂੰ ਫੋਨ ਨਹੀਂ ਲਾਇਆ। ਮਿੱਟੀ ਫੇਰਦੀ ਫੇਰਦੀ ਇੱਧਰ ਨਾ ਲਾ।
ਹਾਂਜੀ, ਆ ਸਾਡੀ ਦੀਦੀ ਪਹਿਲੀ ਵਾਰ ਇਹਨਾਂ ਨੇ ਬਲੌਗ 'ਚ ਆਏ ਨੇ ਕਿਸੇ ਵੀ ਵੀਡੀਓ 'ਚ, ਦੱਬ ਕੇ ਸ਼ੇਅਰ ਕਰਿਓ। ਇੱਧਰ ਦੇਖੋ ਦੀਦੀ। ਹਾਂ, ਬਹੁਤ ਮਿਹਨਤੀ ਨੇ ਜੀ, ਕਮੈਂਟ 'ਚ ਜ਼ਰੂਰ ਦੱਸਿਓ।
ਬਾਈ ਨੂੰ ਲਾ ਲਾ ਹੁਣ ਬੱਠਲ ਚੱਕਦੇ ਨੂੰ।
ਅੱਜ ਬਲੌਗ ਬਣਾਉਣ ਲੱਗੇ ਥੋੜਾ ਲੇਟ ਹੋ ਗਏ।
ਮਿੱਟੀ ਲਾਉਣ ਲੱਗੇ ਵੀ ਲੇਟ ਹੋ ਗਏ ਥੋੜਾ ਜਿਹਾ।
ਕਮਲ, ਮੈਂ ਵੀ ਇੱਕ ਥੋਪਾ ਜਿਹਾ ਫੇਰਦੀ ਆ, ਮੇਰੀ ਵੀ ਬਣਾ ਦੀ। ਐ ਮੇਰੀ ਮਿੱਟੀ ਲਾਉਣੇ ਆ।
ਹਾਂਜੀ,
ਸਵੇਰ ਦੀ ਲੱਗੀ ਆ, ਮੈਂ ਥੱਕ ਗਈ, ਮੈਨੂੰ ਛੁੱਟੀ ਕਰੋ।
ਕਮਲ, ਕੋਈ ਨਾ, ਠੰਡਾ ਠੰਡਾ ਤੇ ਆਉਣੇ ਹੈ। ਕਮਲ,
ਮਿੱਟੀ ਬਹੁਤ ਸੋਹਣੀ ਲੱਗੀ ਹੈਗੀ ਕਾਲੀ।
ਇੱਧਰ ਮੰਮੀ ਵੀ ਲੱਗੇ ਹੋਏ ਨੇ। ਆ ਜਾਓ ਭਾਈ ਸਾਰੇ, ਹੈਲਪ ਕਰਾਓ, ਕਮੈਂਟਾਂ 'ਚ ਹੈਲਪ ਕਰਾਇਓ ਸਾਰੇ। ਹੁਣ ਤਾਂ ਕੰਮ ਤਕਰੀਬਨ ਨਿਬੜ ਹੀ ਗਿਆ ਜੀ ਸਾਰਾ, ਬਸ ਥੋੜਾ ਹੀ ਰਹਿ ਗਿਆ। ਇੱਧਰ ਪੰਜਾਬੀ ਵਿਰਸੇ ਵਾਲੀ ਪੌੜੀ ਚੜੇ ਆਉਂਦੇ ਸਾਡੇ
ਪੌੜੀ ਤੇ ਅੰਗਰੇਜ਼ੀ ਬੰਦਾ।
ਆ ਪੌੜੀ ਬੜੀ ਕਰਦਾ ਹੈ ਜੈ।
ਸਾਡੇ ਮਾਮਾ ਵਰਗੀ ਭਾਬੀ ਚੜੀ ਹੁੰਦੀ ਆ।
ਆ ਜਾ, ਹੱਥ ਲਾਣਾ ਮਾੜਾ ਜਿਹਾ।
ਭਾਬੀ ਸਾਡੇ।
ਨਾ ਪੌੜੀ ਬੜੀ ਚੜਦਾ ਹੈ, ਜੈ ਵਾਤ ਨਹੀਂ ਕਰਦਾ ਜਾ ਕਰ।
ਇੱਕ ਮਿੰਟ, ਕੋਈ ਨਾ, ਤਾਰ ਲਾਂਗੇ ਹੌਲੀ ਹੌਲੀ।
ਬੋਲੀ ਪਾ ਦਿਓ ਕੋਈ ਪੌੜੀ ਚੜ੍ਹਦਿਆਂ ਤੇ।
ਹੈ ਜੀ।
ਪੌੜੀ ਪੌੜੀ ਚੜ੍ਹਦੀ ਏ ਮਟਿਆਰੇ ਨੀ, ਝੂਟਾ ਖਾ ਜੇ ਨਾ ਲੱਕ ਤੇਰਾ ਹੈ।
ਆ ਕੇ ਮਿੱਟੀ ਲਵਾ, ਆ ਕੇ ਮਿੱਟੀ ਲਵਾ ਪਤਲੀ ਨਾਰੇ ਨੂੰ।
ਹਾਂ।
ਇੱਧਰ ਹੋ ਜਾ ਜੀ।
ਕਹਿਣਾ ਤੂੰ ਉਰੇ ਨੂੰ ਹੋ ਜਾ, ਇਹਨੂੰ ਲਵੇੜ ਲੈਂਦੇ ਹੱਥ ਜਾ ਮਾੜਾ ਜਿਹਾ।
ਹੁਣ ਥਾਂ ਥੋੜਾ ਰਹਿ ਗਿਆ ਜੀ, ਬੰਦੇ ਹੋ ਗਏ ਨੇ ਬਾਹਲੇ ਕੋਠੇ ਤੇ।
ਤੇ ਇੱਧਰ ਹਾਂ।
ਕਹਿੰਦੇ ਅਸੀਂ ਵੀ ਯੋਗਦਾਨ ਪਾਉਣਾ, ਅਸੀਂ ਆਖਿਆ ਜ਼ਰੂਰ।
ਇੱਧਰ ਵੀ ਚੱਕੋ,
ਨਾ ਪਾਓ ਜੀ।
ਮੂੰਹ ਦਿਖਾ ਕੇ ਮਿੱਟੀ ਲਾਓ ਜੀ।
ਹੁਣ ਇੱਧਰੋਂ ਲੱਪ ਲਿਆ ਵਾ ਪੌੜੀ ਵਾਲਾ ਥਾਂ, ਆਪਾਂ ਇੱਥੇ ਉੱਤਰ ਕੇ ਲੱਪ ਲਾਂਗੇ।
ਮੂੰਹ ਦਿਖਾ ਕੇ ਮਿੱਟੀ ਲਾਓ ਜੀ, ਪਤਾ ਲੱਗੇ ਵੀ ਮਿੱਟੀ ਲਾ ਰਹੇ ਨੇ ਇੰਨੇ ਸੋਹਣੇ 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 ਬੰਦੇ।
ਐਵੇਂ ਹੁੰਦੀ ਆ ਮਿੱਟੀ ਤਾਂ ਠੀਕ ਲਾਉਂਦੀਆਂ ਨੇ।
ਨਹੀਂ, ਮਿੱਟੀ ਤਾਂ ਠੀਕ ਲਾਉਂਦੇ ਨੇ ਜੀ।
ਚੱਕ ਕਰਨਾ ਕੋਈ ਨਾ,
ਜਾਂਦੇ ਛਿੱਟਾ ਦਈਏ ਇੱਥੇ ਕੋਨੀ ਵੱਧ ਟਰੂ।
ਇਹ ਕਿ ਭਾਈ ਕਮਲ ਉਤਰ ਰਹੀ ਆ, ਕਮਲ ਫੋਨ ਪ- ਲੈ ਕੇ ਨਹੀਂ ਗਈ ਆਪਦਾ।
ਲਿਆ ਫੜਦੀ ਆ। ਕਮਲ ਪੌੜੀ ਤੋਂ ਡਰਦੀ ਹੈ ਜੀ, ਸਲੋ ਉਤਰ ਰਹੀ ਹੈ।
ਬਸ ਉਤਰੀ ਚੱਲ ਹੌਲੀ ਹੌਲੀ,
ਹਾਂਜੀ, ਕੰਮ ਮਿੱਟੀ ਦਾ ਖਤਮ ਹੋ ਗਿਆ, ਨੀਚੇ ਉਤਰ ਰਹੇ ਨੇ। ਅੰਕਲ ਇਹਨਾਂ ਨੇ ਬਹੁਤ ਮਦਦ ਕਰਾਈ। ਆ ਸਾਡੇ ਮਾਣਯੋਗ ਸਤਿਕਾਰਯੋਗ ਚਾਚਾ ਜੀ, ਜਿਨ੍ਹਾਂ ਨੇ ਮਿੱਟੀ ਤਹਾਂ ਚੜਾਈ।
ਥੱਲੇ ਤਾਂ ਨਾਲ ਦੀ ਨਾਲ ਮੇਰੇ ਮੇਰੇ ਕੇ ਬਾਲਟੀਆਂ ਚ ਪਾਈ।
ਇਹ ਸਾਡੇ ਮਾਨਯੋਗ ਮਿਸਤਰੀ ਜੀ ਨੇ ਸਿਰੇ ਲਾਇਆ ਜੀ, ਕੰਮ ਬਣ ਗਿਆ।
ਹਾਂ,
ਗਰਮੀ ਵਾਲੀ ਸੀ ਜੀ, ਸਾਰੇ ਕਿਸੇ ਦੇ ਨਹੀਂ। ਹੁਣ ਤਾਂ ਲੱਗੇ ਬਾਹਰ ਸਵੇਰੇ।
ਬਸ ਥੋੜਾ ਜਿਹਾ ਕੰਮ ਰਹਿ ਗਿਆ ਜੀ ਇੱਕ ਅੱਧਾ।
ਬਸ।
ਇੱਧਰ ਬੀਬੀਆਂ ਭੈਣਾਂ ਲਾ ਕੇ ਥੋਬੇ ਚਾਰ ਵਿਹਲੀਆਂ ਹੋ ਕੇ ਬੈਠ ਗਈਆਂ।
ਚਾਹ ਪਾਣੀ ਦੀ ਸੇਵਾ ਕਰਦੇ ਆ ਜੀ ਹੁਣ ਮਿੱਟੀ ਲਾਉਣ ਵਾਲਿਆਂ ਨੂੰ।
ਹਾਂ।
ਕੌਣ ਆ? ਫੋਨ ਚੱਕਿਆ ਨਹੀਂ।
ਆ ਆ ਸਾਡਾ ਨੀਕੂ ਜੀ, ਤੁਹਾਨੂੰ ਪਤਾ ਹੀ ਹੈ ਇਹਦਾ, ਫੋਨ ਤੇ ਲੱਗਿਆ ਪਿਆ।
ਉਹ ਕਰੀਏ ਵੀਰੇ, ਆ ਜਾ, ਹਵਾ ਲੈ ਲਾ।
ਅੱਜ ਇਹਨੂੰ ਖੁੱਲਾ ਮਿਲ ਗਈਆਂ। ਹੈਲੋ ਕਰੋ ਸਾਰਿਆਂ ਨੂੰ, ਪਰੂ ਹਾਈ ਕਰੋ, ਲਾਈਕ ਕਰੋ, ਫੋਲੋ ਕਰੋ ਅੱਜ।
ਪਰਨ ਬੋਤਲ ਚੱਕ ਲਿਆ।
ਇਹ ਹੈ ਜੀ ਸਾਡਾ ਖੱਟਾ ਬੱਤਾ, ਅਸੀਂ ਖੱਟਾ ਬੱਤਾ ਪੀਂਦੇ ਆ ਜੀ।
ਹੁਣ ਭਾਈ ਅਸੀਂ ਮਿੱਟੀ ਲਾ ਕੇ ਸਾਰੇ ਜਣੇ ਕੋਲ ਬੋਤਲ ਚੱਕ ਲਿਆ। ਇੱਧਰ ਨੂੰ ਕਰ ਲੈ ਕਮਲ ਕੰਨੀ। ਹੁਣ ਭਾਈ ਅਸੀਂ
ਹੁਣ ਅਸੀਂ ਠੰਡਾ ਪੀਂਦੇ ਹਾਂ ਗਾਇਸ, ਸਾਡਾ ਫੇਵਰੇਟ ਠੰਡਾ ਹੈਗਾ ਜੀ ਇਹ
ਆ ਸਾਡੀ ਭਰਜਾਈ ਆ ਜੀ।
ਫੈਂਟਾ।
ਫੈਂਟਾ।
ਇਹ ਸਾਡਾ ਖੱਟਾ ਬੱਤਾ।
ਮਿੱਟੀ ਲਾ ਕੇ ਉਤਰਿਆ ਅਸੀਂ ਹੁਣ ਸਾਰੇ ਜਣੇ। ਹੁਣ ਅਸੀਂ ਠੰਡਾ ਪੀਣ ਲੱਗਿਆ, ਫਿਰ ਅਸੀਂ ਰੋਟੀ ਖਾਵਾਂਗੇ। ਆ ਨਿੱਕਾ ਜਿਹਾ ਕਾਕੂ ਨੇ ਕੋਈ ਕੰਮ ਨਹੀਂ ਕਰਾਇਆ ਕੋਠੇ ਤੇ।
ਜੀ ਤਾਂ ਲਾਈਕ ਕਰਿਓ, ਸ਼ੇਅਰ ਕਰਿਓ ਜੀ, ਸਬਸਕ੍ਰਾਈਬ ਕਰਿਓ।
ਹਾਂਜੀ, ਹੈਲੋ ਗਾਇਸ, ਅਸੀਂ ਦੁਪਹਿਰੇ ਦੁਪਹਿਰੇ ਮਿੱਟੀ ਲਾਈ ਆ, ਤੁਹਾਨੂੰ ਪੁਰਾਣਾ ਤਜਰਬਾ ਦਿਖਾਇਆ, ਕਿਉਂਕਿ ਹੁਣ ਤਾਂ ਲੋਕ ਸਾਰੇ ਕੋਠਿਆਂ ਤੇ ਫਰਸ਼ਾਂ ਲਾਉਣ ਲੱਗ ਗਏ ਨੇ। ਪਰ ਸਾਡੀ ਵੀਡੀਓ ਨੂੰ ਜ਼ਰੂਰ ਲਾਈਕ ਕਰਨਾ, ਕਿਉਂਕਿ ਪੁਰਾਣਾ ਵਿਰਸਾ ਇਹ, ਤੇ ਸਬਸਕ੍ਰਾਈਬ ਕਰਨਾ ਹੈਗਾ। ਮੈਨੂੰ ਤਕਰੀਬਨ ਕੁਛ ਕਹਿਣਾ ਨਹੀਂ ਆਉਂਦਾ। ਸ਼ੇਅਰ ਜ਼ਰੂਰ ਕਰਨਾ। ਓਕੇ, ਧੰਨਵਾਦ।